ਧੰਨ ਸ੍ਰੀ ਸਤਿਗੁਰੂ ਰਾਮਦਾਸ ਜੀ। ਸ੍ਰੀ ਜੇਠਾ ਜੀ ਨੇ ਗੋਇੰਦਵਾਲ ਜਾਣਾ। ਸੋਢੀ ਹਰਦਾਸ ਜੀ ਬਾਸਰਕੇ ਵਿਆਹੇ ਹੋਏ ਸਨ। ਕੁਝ ਸਮੇਂ ਉਪਰੰਤ ਮਾਤਾ ਦਇਆ ਕੌਰ ਜੀ ਆਪਣੇ ਲਾਡਲੇ ਸਪੁੱਤਰ ਨੂੰ ਲੈ ਕੇ ਆਪਣੇ ਪੇਕੇ ਘਰ ਬਾਸਰਕੇ ਆ ਗਈ। ਅਜੇ ਕੁਝ ਦਿਨ ਹੀ ਬਾਸਰਕੇ ਆਇਆਂ ਨੂੰ ਹੋਏ ਸਨ ਕਿ ਇਸ ਪਿੰਡ ਦੀ ਸੰਗਤ ਗੁਰੂ ਅਮਰਦਾਸ ਜੀ ਦੇ, ਜੋ ਥੋੜ੍ਹੇ ਚਿਰ ਤੋਂ ਹੀ ਗੁਰਗੱਦੀ ਹੋਏ ਬਿਰਾਜਮਾਨ ਹੋਏ ਸਨ, ਦਰਸ਼ਨ ਕਰਨ ਵਾਸਤੇ ਗੋਇੰਦਵਾਲ ਨੂੰ ਚਲੀ ਗਈ। ਸੰਗਤ ਦਾ ਉਤਸ਼ਾਹ ਤੇ ਤਿਆਰੀ ਵੇਖ ਕੇ ਸ੍ਰੀ ਜੇਠਾ ਜੀ ਵੀ ਗੁਰੂ ਦਰਸ਼ਨਾਂ ਵਾਸਤੇ ਤਿਆਰ ਹੋ ਗਏ। ਸੰਗਤ ਨਾਲ ਗੋਇੰਦਵਾਲ ਪਹੁੰਚ ਕੇ ਗੁਰੂ ਦਰਬਾਰ ਦੀ ਮਹਿਮਾ ਵੇਖ ਕੇ ਉੱਥੇ ਹੀ ਲੰਗਰ ਆਦਿ ਦੀ ਸੇਵਾ ਵਿੱਚ ਜੁਟ ਗਏ। ਦੋ ਚਾਰ ਦਿਨ ਦਰਸ਼ਨ ਪਰਸਨ ਕਰਕੇ ਹੋਰ ਸੰਗਤ ਤਾਂ ਆਪੋ ਆਪਣੇ ਘਰਾਂ ਵਿਹਾਰਾਂ ਕਾਰਾਂ ਵਿਹਾਰਾਂ ਦੀ ਤਾਂਘ ਕਰਕੇ ਘਰਾਂ ਨੂੰ ਮੁੜ ਆਈ, ਪਰ ਸ੍ਰੀ ਜੇਠਾ ਜੀ ਉੱਥੇ ਹੀ ਤਨ ਮਨ ਕਰਕੇ ਸੇਵਾ ਵਿੱਚ ਜੁਟ ਰਹੇ।